ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੇ channel Style with Punjabi Girls ਦੇ ਉੱਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਅਸੀਂ ਤੁਹਾਡੇ ਲਈ ਫੇਰ ਸੂਟਸ ਦੀ ਕਲੈਕਸ਼ਨ ਲੈ ਕੇ ਆਏ ਹਾਂ। ਅੱਜ ਥੋੜਾ ਜਿਹਾ ਡਿਫਰੈਂਟ ਕਨਸੈਪਟ ਰੱਖਿਆ। ਜਿਵੇਂ ਤੁਹਾਡੇ ਨਾਲ ਪਹਿਲਾਂ ਅਸੀਂ ਕਾਟਨ ਦੇ ਸੂਟਸ ਸ਼ੇਅਰ ਕੀਤੇ ਸੀਗੇ ਜੋ ਵੈਦਰ ਦੇ ਅਕੋਰਡਿੰਗ, ਅੱਜ ਅਸੀਂ ਤੁਹਾਡੇ ਲਈ ਪਾਰਟੀ ਵੀਅਰ ਸੂਟਸ ਦੀ ਕਲੈਕਸ਼ਨ ਲੈ ਕੇ ਆਏ ਹਾਂ, ਜਿਸ ਤੋਂ ਤੁਸੀਂ ਆਉਣ ਵਾਲੇ ਜਿਵੇਂ ਕਰਵਾ ਚੌਥ ਆਏਗਾ ਜਾਂ ਜਿਵੇਂ ਹੁਣ ਵਿਆਹਾਂ ਦਾ ਸੀਜ਼ਨ ਅੱਗੇ ਸਟਾਰਟ ਹੋ ਜਾਏਗਾ, ਤੇ ਉਹਦੇ ਅਕੋਰਡਿੰਗ ਤੁਸੀਂ ਇਹਨਾਂ ਸੂਟਸ ਨੂੰ ਦੇਖ ਕੇ ਤੁਸੀਂ ਆਈਡੀਆ ਵੀ ਲੈ ਸਕਦੇ ਹੋ, ਤੇ ਅਗਰ ਤੁਹਾਨੂੰ ਵਧੀਆ ਲੱਗੇ ਤਾਂ ਤੁਸੀਂ ਸੇਮ ਵੀ ਸਟਿਚ ਕਰਵਾ ਸਕਦੇ ਆ। ਤਾਂ ਆਓ ਜੀ, ਵੀਡੀਓ ਆਪਾਂ ਸਟਾਰਟ ਕਰਦੇ ਹਾਂ। ਹਾਂਜੀ, ਵੱਧਦੇ ਹਾਂ ਆਪਣੇ ਪਹਿਲੇ ਸੂਟ ਵੱਲ। ਪਹਿਲਾ ਸੂਟ ਹੈ ਜੀ ਜਿਹੜਾ ਸਾਡਾ, ਜਿਵੇਂ ਆਪਾਂ ਪਾਰਟੀ ਵੀਅਰਸ ਦਾ ਰੱਖਿਆ ਕੰਸੈਪਟ, ਸਾਰਾ ਫੁੱਲੀ ਹੈਂਡ ਵਰਕ ਹੈ। ਪਹਿਲਾਂ ਤੁਸੀਂ ਇਹਦਾ ਕਲਰ ਚੈੱਕ ਕਰੋ। ਕਲਰ ਜਿਵੇਂ ਅਸੀਂ ਤੁਹਾਨੂੰ ਪਹਿਲਾਂ ਵੀ ਦੱਸਦੇ ਹੁੰਦੇ ਆ ਵੀ ਲਾਈਟਸ ਦੀ ਰਿਫਲੈਕਸ਼ਨ ਕਰਕੇ ਨਾ ਥੋੜਾ ਜਿਹਾ ਕਲਰ ਦੇ ਵਿੱਚ ਉੱਨੀ ਇੱਕੀ ਦਾ ਫਰਕ ਆ ਜਾਂਦਾ। ਇਹ ਤੁਹਾਨੂੰ ਇਹਦੇ ਵਿੱਚ ਕਲਰ ਹੈ ਜਿਹੜਾ ਉਹ ਮਜੰਟਾ ਪਿੰਕ ਸ਼ੋ ਹੋ ਰਿਹਾ ਹੋਣਾ, ਬਟ ਇਹ ਨਾ ਕਲਰ ਪਰਪਲ ਪਿੰਕ ਕਲਰ ਆ ਤੇ ਬੜਾ ਹੀ ਪਿਆਰਾ ਜਿਹਾ ਕਲਰ ਹੈ। ਥੋੜਾ ਜਿਹਾ ਪਰਪਲਿਸ਼ ਜਿਹੀ ਟੋਨ ਆਉਂਦੀ ਹੈ ਇਹਦੇ ਵਿੱਚ। ਤੇ ਆਓ ਜੀ ਗੱਲ ਕਰਦੇ ਹਾਂ ਇਹਦੀ ਕਢਾਈ ਬਾਰੇ। ਤੇ ਤੁਸੀਂ ਕਢਾਈ ਚੈੱਕ ਕਰੋ। ਜਿਵੇਂ ਅੱਜ ਕੱਲ੍ਹ ਟ੍ਰੈਂਡ ਦੇ ਵਿੱਚ ਹੈ ਕਿ ਹੈਂਡ ਵਰਕ ਦੇ ਵਿੱਚ ਸਿੱਪੀ, ਪਰਲਸ ਦਾ ਤੇ ਦਬਕਾ ਦਾ ਕੰਮ ਹੁੰਦਾ, ਤਾਂ ਸਾਰੇ ਅਸੀਂ ਮਤਲਬ ਚੀਜ਼ਾਂ ਨੂੰ ਇਹਦੇ ਵਿੱਚ ਐਡ ਕੀਤਾ ਹੋਇਆ। ਤੇ ਅਗਰ ਆਪਾਂ ਸਟਾਈਲ ਦੀ ਗੱਲ ਕਰੀਏ ਤਾਂ ਅਸੀਂ ਇਹਨੂੰ ਥੋੜਾ ਜਿਹਾ ਡਿਫਰੈਂਟ ਜਿਹਾ ਕੰਸੈਪਟ ਰੱਖਿਆ ਹੋਇਆ। ਇਹਨੂੰ ਪਾਕਿਸਤਾਨੀ ਸਟਾਈਲ ਦੇ ਵਿੱਚ ਰੈਡੀ ਕਰਵਾਵਾਂਗੇ। ਇਹ ਸੂਟ ਅਨਸਟਿਚ ਹੈ, ਬਟ ਜਿਹੜੀ embroidery ਹੈ ਇਹਦੀ, ਇਹ ਪਾਕਿਸਤਾਨੀ ਸਟਾਈਲ ਨਾਲ ਉਦਾਂ ਦੇ ਹੀ ਧਿਆਨ ਦੇ ਵਿੱਚ ਰੱਖ ਕੇ ਕਰਵਾਈ ਗਈ ਆ। ਤੇ ਇਹਦੇ ਤੁਸੀਂ ਦੇਖੋ ਦੋ ਪੈਨਲਸ ਨੇ, ਉੱਪਰ ਤੱਕ ਜਾਂਦੀਆਂ ਪੈਨਲਸ। ਇੱਕ ਤੁਸੀਂ ਅਗਰ ਪਾਕਿਸਤਾਨੀ ਸਟਾਈਲ ਦਾ ਸੂਟ ਬਣਾਉਣਾ ਹੁੰਦਾ ਨਾ, ਤਾਂ ਉਹਦੇ ਅਕੋਰਡਿੰਗ ਅਸੀਂ ਵੀ ਇਹਦੀ ਥੋੜੀ ਜਿਹੀ ਲੈਂਥ ਹੈ ਜਿਹੜੀ ਇਹ ਸ਼ਾਰਟ ਰੱਖੀ ਆ। ਵੈਸੇ ਲੂਜ਼ ਰੱਖਾਂਗੇ, ਜਾਂ ਤਾਂ ਐਕਸਟਰਾ ਹੀ ਲੌਂਗ ਹੁੰਦੀ ਆ ਪਾਕਿਸਤਾਨੀ ਦੀ ਤੇ ਜਾਂ ਫਿਰ ਥੋੜਾ ਸ਼ਾਰਟ ਦੇ ਵਿੱਚ ਸੋਹਣੇ ਲੱਗਦੇ ਆ। ਤੇ ਇਹਦਾ ਤੁਸੀਂ ਗਲੇ ਦਾ ਕੰਮ ਚੈੱਕ ਕਰੋ। ਗਲੇ ਦੇ ਉੱਤੇ ਬਹੁਤ ਹੀ ਪਿਆਰਾ ਕੰਮ ਕੀਤਾ ਹੋਇਆ, ਦੇਖੋ। ਤੇ ਦੋ ਇਹਦੀਆਂ ਪੈਨਲਸ ਜਾਂਦੀਆਂ ਨੇ, ਜਿਹਦੇ ਵਿੱਚ ਅਸੀਂ ਜਿਹੜਾ ਘੇਰਾ ਹੈ ਉਹਨੂੰ ਥੋੜਾ ਜਿਹਾ ਜ਼ਿਆਦਾ ਬਰੋਡ ਰੱਖਾਂਗੇ ਘੇਰੇ ਨੂੰ, ਤੇ ਸਾਈਡ ਤੇ ਆਪਾਂ ਬੂਟੀ ਪਾਈ ਹੋਈ ਆ, ਦੇਖੋ। ਤੇ ਸੈਂਟਰ ਦੇ ਵਿੱਚ ਬੜੀਆਂ ਹੀ ਸੋਹਣੀਆਂ ਵਿਰਲੀਆਂ ਵਿਰਲੀਆਂ ਜਿਹੀਆਂ ਹੈਂਡ ਵਰਕ ਦੀਆਂ ਟਾਹਣੀਆਂ ਜਿਹੀਆਂ ਪਾਈਆਂ ਹੋਈਆਂ ਨੇ, ਜੋ ਉੱਪਰ ਤੱਕ ਜਾਂਦੀਆਂ ਨੇ।
ਤੇ ਬਹੁਤ ਹੀ ਪਿਆਰਾ ਕੰਮ ਕੀਤਾ ਹੋਇਆ ਹੈ। ਤੇ ਜਿਹੜਾ ਬੈਕ ਸਾਈਡ ਦੇ ਵਿੱਚ ਵੀ ਅਸੀਂ ਕੰਮ ਕੀਤਾ, ਬੈਕ ਸਾਈਡ ਦੇ ਵਿੱਚ ਅਸੀਂ ਸਿਰਫ ਬੂਟੀ ਦਾ ਕੰਮ ਦਿੱਤਾ ਤੇ ਘੇਰੇ ਦੇ ਉੱਤੇ ਅਸੀਂ ਇਸ ਤਰ੍ਹਾਂ ਬਾਰਡਰ ਦਿੱਤਾ ਹੋਇਆ ਹੈ। ਇਹ ਜਿਹੜਾ ਤੁਸੀਂ ਪਹਿਲਾਂ ਦੇਖਿਆ ਸੀ ਉਹ ਫਰੰਟ ਸਾਈਡ ਤੋਂ ਹੈ ਤੇ ਇਹ ਅਸੀਂ ਸਾਰਾ ਜਿਹੜਾ ਕੰਮ ਆ ਬੈਕ ਸਾਈਡ ਕਵਰ ਕੀਤੀ ਹੋਈ ਆ। ਬੜਾ ਹੀ ਵਧੀਆ ਇਹ ਪਾਰਟੀ ਵੀਅਰ ਸੂਟ ਸਟਾਈਲਿਸ਼ ਜਿਹਾ ਬਣ ਕੇ ਰੈਡੀ ਹੋਵੇਗਾ। ਤੇ ਦਿਖਾਉਂਦੇ ਤੁਹਾਨੂੰ ਇਹਨਾਂ ਦੀ ਬਾਜੂ। ਬਾਜੂ ਦਾ ਕੰਮ ਹੈਵੀ ਰੱਖਿਆ ਹੋਇਆ। ਬਾਜੂ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਪਿਆਰੀ ਬਾਜੂ ਦਿੱਤੀ ਹੋਈ ਆ। ਤੇ ਇਹਨੂੰ ਵੀ, ਬਾਜੂ ਨੂੰ ਵੀ ਆਪਾਂ ਪਾਕਿਸਤਾਨੀ ਸਟਾਈਲ ਦੇ ਵਿੱਚ ਰੈਡੀ ਕਰਾਂਗੇ। ਤੇ ਦੇਖੋ, ਉੱਪਰ ਤੱਕ ਬੂਟੀ ਦਿੱਤੀ ਹੋਈ ਆ। ਸਲਵਾਰ ਤੁਸੀਂ ਅਗਰ ਬਾਟਮ, ਅਗਰ ਤੁਸੀਂ ਲੇਸਸ ਵਗੈਰਾ ਦਾ ਕੋਈ ਡਿਜ਼ਾਈਨ ਕੁਛ ਥੋੜ੍ਹਾ ਬਹੁਤ ਇਨਸਰਟ ਕਰਨਾ ਤਾਂ ਉਹ ਵੀ ਕਰ ਸਕਦੇ ਆ, ਬਟ ਆਪਣੀ ਸ਼ਰਟ ਹੀ ਬਹੁਤ ਹੈਵੀ ਹੋ ਜਾਣੀ ਹੈ, ਇਸ ਕਰਕੇ ਤੁਸੀਂ ਸਲਵਾਰ ਨੂੰ ਤੁਸੀਂ ਪਲੇਨ ਵੀ ਰੱਖ ਸਕਦੇ ਹੋ। ਤੇ ਦੁਪੱਟਾ ਪਰ ਲੈਤਾ ਇਹਦੇ ਨਾਲ ਪਿਓਰ ਆਰਗੈਂਜਾ ਦਾ, ਤੇ ਦੁਪੱਟੇ ਦੇ ਵਿੱਚ ਵੀ ਆਪਾਂ ਹਲਕੀ ਹਲਕੀ ਪੂਰੇ ਦੁਪੱਟੇ ਦੇ ਵਿੱਚ ਇਸ ਤਰ੍ਹਾਂ ਬੂਟੀ ਪਾਈ ਹੋਈ ਹੈ। ਲੇਸਸ ਦਾ ਹਜੇ ਟੱਚ ਇਹਦੇ ਉੱਤੇ ਪੈਂਡਿੰਗ ਆ, ਉਹ ਅਸੀਂ ਲੇਸਸ ਦਾ ਦੇਣਾ, ਜਿਵੇਂ ਕੋਈ ਕਿਰਨ ਵਗੈਰਾ, ਕਿਸੇ ਵੀ ਤਰ੍ਹਾਂ ਤੁਸੀਂ ਆਪਦੇ ਟੇਸਟ ਦੇ ਅਕੋਰਡਿੰਗ ਲੇਸਸ ਵਗੈਰਾ ਦੇ ਸਕਦੇ ਹੋ। ਤੇ ਜਦੋਂ ਅਸੀਂ ਲੇਸਸ ਦਾ ਇਹਦੇ ਉੱਤੇ ਟੱਚ ਦਿੱਤਾ ਸੀ, ਤੁਹਾਡੇ ਨਾਲ ਫਿਰ ਵੀ ਇਹਦੀ ਪਿਕ ਸ਼ੇਅਰ ਕਰ ਦਾਂਗੇ। ਤੇ ਬਹੁਤ ਹੀ ਪਿਆਰਾ ਇਹ ਸੂਟ ਬਣ ਕੇ ਰੈਡੀ ਹੋਇਆਗਾ। ਜਿੱਦਾਂ ਅੱਜ ਕੱਲ੍ਹ ਪਾਕਿਸਤਾਨੀ ਦਾ ਟਰੈਂਡ ਆ, ਤਾਂ ਤੁਸੀਂ ਕੁਛ ਕੁ ਮਤਲਬ ਸਟਾਈਲਿਸ਼ ਚੀਜ਼ਾਂ ਵੀ ਰੱਖਿਆ ਕਰੋ, ਜਿਵੇਂ ਹੁੰਦਾ ਆਪਣੇ ਸੂਟਸ ਦੀ ਕਲੈਕਸ਼ਨ ਦੇ ਵਿੱਚ। ਤੇ ਇਹਨੂੰ ਤੁਸੀਂ ਕਿਵੇਂ ਵੀ ਵਿਆਹਾਂ ਦੇ ਵਿੱਚ ਜਾਂ ਕੋਈ ਕਰਵਾ ਚੌਥ 'ਤੇ ਆਉਣ ਵਾਲੇ ਜਿੱਦਾਂ ਪ੍ਰੋਗਰਾਮ ਹੈ, ਕਿਤੇ ਵੀ ਤੁਸੀਂ ਵੀਅਰ ਕਰ ਸਕਦੇ ਹੋ। ਹਾਂਜੀ, ਵੱਧਦੇ ਹਾਂ ਆਪਣੇ ਅਗਲੇ ਸੂਟ ਵੱਲ। ਇਹ ਸੂਟ ਹੈ ਜੀ, ਤੁਸੀਂ ਪਹਿਲਾਂ ਇਹਦਾ ਕਲਰ ਕੰਬੀਨੇਸ਼ਨ ਚੈੱਕ ਕਰੋ। ਇਹ ਕਲਰ ਹੈਗਾ ਜੀ ਜਿਵੇਂ ਹੁਣ ਬਹੁਤ ਟਰੈਂਡ ਦੇ ਵਿੱਚ ਰਿਹਾ ਸੀ ਪਾਊਡਰ ਬਲੂ ਕਲਰ, ਬਹੁਤ ਹੀ ਪਿਆਰਾ ਕਲਰ ਆ ਇਹ, ਤੇ ਇਹ ਟਰੈਂਡ ਦੇ ਵਿੱਚ ਵੀ ਬਹੁਤ ਰਿਹਾ। ਇਹਦੇ ਵਿੱਚ ਜਿਵੇਂ ਬੜੇ ਸੋਹਣੇ ਕਲਰ ਕੰਬੀਨੇਸ਼ਨ ਉੱਠ ਕੇ ਆਉਂਦੇ ਨੇ ਤੇ ਬੜਾ ਹੀ ਡਿਫਰੈਂਟ ਜਿਹਾ ਕਲਰ ਹੁੰਦਾ ਇਹ। ਤੇ ਗੱਲ ਕਰਦੇ ਹਾਂ ਜੀ ਇਹਦੀ embroidery ਦੀ। embroidery ਦੇ ਵਿੱਚ ਅਸੀਂ ਇਹਦੇ ਵਿੱਚ ਯੂਜ਼ ਕੀਤਾ ਜੀ ਬਾਦਲਾ ਵਰਕ, ਅੰਟੀਕ ਬਾਦਲਾ ਵਰਕ ਯੂਜ਼ ਕੀਤਾ ਹੋਇਆ। ਫਰੰਟ ਦੇ ਉੱਤੇ ਸਾਰਾ ਜਾਲ ਬਣਿਆ ਹੋਇਆ ਹੈ, ਦੇਖੋ ਤੁਸੀਂ, ਬਾਦਲਾ ਵਰਕ ਨਾਲ, ਤੇ ਵਿੱਚ ਵਿੱਚ ਮਸ਼ੀਨ ਵਰਕ ਨਾਲ ਇਸ ਤਰ੍ਹਾਂ ਕਿਤੇ ਕਿਤੇ ਇਹਦੇ ਬੂਟੀ ਦਿੱਤੀ ਹੋਈ ਆ। ਇਹਦੇ ਵਿੱਚ ਬਹੁਤ ਹੀ ਪਿਆਰਾ ਜਿਹਾ ਫਲਾਵਰ ਐਡ ਕੀਤਾ ਹੋਇਆ ਹੈ ਤੇ ਤੁਸੀਂ ਚੈੱਕ ਕਰ ਸਕਦੇ ਹੋ। ਤੇ ਘੇਰੇ ਤੇ ਅਸੀਂ ਬਹੁਤ ਹੀ ਪਿਆਰਾ ਬਾਰਡਰ ਦਿੱਤਾ ਹੋਇਆ ਹੈ। ਤੁਸੀਂ ਪਹਿਲਾਂ ਕਲਰ ਕੰਬੀਨੇਸ਼ਨ ਚੈੱਕ ਕਰੋ ਜੀ ਇਹਨਾਂ ਦੇ, ਮਹਿਰੂਨ, ਪਿੰਕ, ਹਲਕਾ ਜਿਹਾ ਲੈਮਨ ਤੇ ਗ੍ਰੀਨ ਕਲਰ ਨਾਲ ਅਸੀਂ ਇਹਦੇ ਉੱਤੇ ਐਮਬ੍ਰੋਇਡਰੀ ਕੀਤੀ ਹੋਈ ਆ ਤੇ ਬਹੁਤ ਹੀ ਇਹ ਪਿਆਰਾ ਕਲਰ ਬਣ ਸੂਟ ਬਣ ਕੇ ਰੈਡੀ ਹੋਇਆ। ਤੇ ਤੁਸੀਂ ਗਲੇ ਦਾ ਵਰਕ ਚੈੱਕ ਕਰੋ। ਗਲੇ ਦੇ ਉੱਤੇ ਸੇਮ ਬਾਰਡਰ ਰੱਖ ਕੇ ਤੇ ਨੀਚੇ ਉਸ ਤਰ੍ਹਾਂ ਦੀ ਫਲਾਵਰ ਦਿੱਤਾ ਹੋਇਆ ਹੈ, ਜਿਹੜਾ ਬਹੁਤ ਹੀ ਪਿਆਰਾ ਗਲਾ ਲੱਗਦਾ ਇਹਦੇ ਨਾਲ। ਤੇ ਬਾਜੂ ਦੇ ਉੱਤੇ ਸਿਰਫ ਇੱਕ ਇੱਕ ਫਲਾਵਰ ਦਿੱਤਾ ਹੋਇਆ ਹੈ। ਬਾਰਡਰ ਸੇਮ ਉੱਦਾਂ ਦੀ ਟੱਚ ਦੇ ਕੇ ਤੇ ਇੱਕ ਫਲਾਵਰ ਅਸੀਂ ਬਾਜੂ ਤੇ ਦਿੱਤਾ ਹੋਇਆ ਹੈ। ਤੇ ਇਹ ਬੜਾ ਹੀ ਪਿਆਰਾ ਜਿਹਾ ਕਲਰ ਕੰਬੀਨੇਸ਼ਨ ਬਣਿਆ। ਤੇ ਇਹਦੇ ਨਾਲ ਜੀ ਅਸੀਂ ਜਿਹੜਾ ਬਾਟਮ ਹੈ ਉਹ ਸਿੰਪਲ ਰੱਖੀ ਆ, ਕਿਉਂਕਿ ਸ਼ਰਟ ਦਾ ਵਧੀਆ ਸਾਰਾ ਕੰਮ ਹੈਵੀ ਹੋ ਗਿਆ ਸੀ ਤੇ ਸ਼ਰਟ ਭਰੀ ਭਰੀ ਸੀ, ਇਸ ਕਰਕੇ ਬਾਟਮ ਅਸੀਂ ਪਲੇਨ ਰੱਖੀ ਹੈ। ਤੇ ਗੱਲ ਕਰਦੇ ਹਾਂ ਜੀ ਦੁਪੱਟੇ ਦੀ। ਦੁਪੱਟਾ ਇਹਦੇ ਨਾਲ ਵੀ ਜਿਹੜਾ ਅਸੀਂ ਰੱਖਿਆ ਹੋਇਆ ਹੈ ਪਿਓਰ ਔਰਗੈਂਜਾ ਦੀ ਰੱਖਿਆ ਹੈ, ਕਿਉਂਕਿ ਪਾਰਟੀ ਵੀਅਰ ਸੂਟ ਹੈ ਤਾਂ ਅਸੀਂ ਮਤਲਬ ਔਰਗੈਂਜਾ, ਪਿਓਰ ਔਰਗੈਂਜਾ ਹੀ ਜ਼ਿਆਦਾ ਆਪਾਂ ਪ੍ਰੈਫਰ ਕਰਦੇ ਹਾਂ, ਜਿਹਦੇ ਵਿੱਚ ਕਲਰਸ ਬਹੁਤ ਖਿੜ ਕੇ ਆਉਂਦੇ ਨੇ। ਅਗਰ ਤੁਸੀਂ ਕਿਸੇ ਵੀ ਤਰ੍ਹਾਂ ਦਾ ਕੋਈ ਕਲਰ ਡਾਈ ਕਰਦੇ ਨਾ, ਬਹੁਤ ਪਿਆਰਾ ਕਲਰ ਖਿੜ ਕੇ ਆਉਂਦਾ। ਤੇ ਇਹਦੇ ਨਾਲ ਅਸੀਂ ਬਾਦਲਾ ਵਰਕ ਨਾਲ ਤੇ ਵਿੱਚ ਇਸ ਤਰ੍ਹਾਂ ਥ੍ਰੈਡ ਨਾਲ ਬੜਾ ਹੀ ਸੋਹਣਾ ਚਾਰੇ ਪਾਸੇ ਬਾਰਡਰ ਦਿੱਤਾ ਹੈ, ਜਿਹਦੇ ਵਿੱਚ ਅਸੀਂ ਕੱਟ ਵਰਕ ਦਾ ਟੱਚ ਦਿੱਤਾ ਹੋਇਆ ਹੈ। ਤੁਸੀਂ ਚੈੱਕ ਕਰ ਸਕਦੇ ਹੋ, ਬੜਾ ਹੀ ਡਿਫਰੈਂਟ ਜਿਹਾ ਤੇ ਡੀਸੈਂਟ ਜਿਹਾ ਵਰਕ ਕੀਤਾ ਹੋਇਆ ਦੁਪੱਟੇ ਤੇ। ਕੁਛ ਜ਼ਿਆਦਾ ਇਹਨੂੰ ਪਹਿਨ ਕੇ ਤੁਹਾਨੂੰ ਕੋਈ ਜ਼ਿਆਦਾ ਵੀ ਹੈਵੀ ਦੀ ਵੀ ਫੀਲਿੰਗ ਨਹੀਂ ਆਉਣੀ ਕਿ ਕੁਛ ਜ਼ਿਆਦਾ ਕੁਛ ਐਕਸਟਰਾ ਵੀਅਰ ਕੀਤਾ ਹੋਇਆ ਹੈ। ਤੇ ਗੱਲ ਕਰਦੇ ਹਾਂ ਜੀ ਕਲਰਸ ਦੀ। ਜਿਹੜਾ ਇਹਦੇ ਵਿੱਚ ਜਿਹੜੇ ਕਲਰ ਦੇਖੇ ਸੀਗੇ ਅਸੀਂ, ਇੱਕ ਓਲਿਵ ਗ੍ਰੀਨ ਕਲਰ, ਉਹਦੇ ਉੱਤੇ ਵੀ ਇਹ ਜਿਹੜਾ ਵਰਕ ਹੈ ਬਹੁਤ ਸੋਹਣਾ ਬਣ ਕੇ ਆਇਆ ਸੀਗਾ। ਤੇ ਇੱਕ ਅਸੀਂ ਇਹਦੇ ਵਿੱਚ ਕਲਰਸ ਦੇਖਿਆ ਸੀ ਬਣਿਆ, ਜਿੱਦਾਂ ਹੁੰਦਾ ਤੁਸੀਂ ਹਲਕਾ ਜਿਹਾ ਲੈਮਨ ਜਾਂ ਤੁਸੀਂ ਸਿੱਧਾ ਪੰਜਾਬੀ 'ਚ ਆਪਾਂ ਕਹੇ ਵੀ ਜਿਵੇਂ ਲੱਡੂਆਂ ਦਾ ਰੰਗ ਹੁੰਦਾ ਨਾ, ਇੱਦਾਂ ਪੀਲਾ ਕਲਰ, ਉਸ ਕਲਰ ਦੇ ਵਿੱਚ ਵੀ ਬਹੁਤ ਸੋਹਣਾ ਬਣ ਕੇ ਰੈਡੀ ਹੁੰਦਾ ਏ। ਤੇ ਜਿਹੜਾ ਉਹ ਪੀਲਾ ਕਲਰ ਸੀਗਾ ਨਾ, ਉਹਦੇ ਵਿੱਚ ਜਿੱਦਾਂ ਇਹਦੇ ਵਿੱਚ ਮਹਿਰੂਨ ਦਾ ਜ਼ਿਆਦਾ ਹਾਈਲਾਈਟ ਕੀਤਾ, ਪਿਕ ਕੀਤਾ ਕਲਰ, ਉਹਦੇ ਵਿੱਚ ਬੜਾ ਹੀ ਪਿਆਰਾ ਰੈੱਡ ਕਲਰ ਨੂੰ ਪਿਕ ਕਰਕੇ ਬਣਾਇਆ ਹੋਇਆ ਸੀਗਾ ਉਹ, ਤੇ ਉਹ ਵੀ ਬੜਾ ਸੋਹਣਾ ਬਣ ਕੇ ਰੈਡੀ ਹੋਇਆ ਸੀਗਾ। ਤੇ ਇਹਦੇ ਵਿੱਚ ਜਿਵੇਂ ਤੁਸੀਂ ਕਿਸੇ ਵੀ ਕਲਰ ਕੰਬੀਨੇਸ਼ਨ 'ਤੇ ਇਹਨੂੰ ਬਣਾ ਸਕਦੇ ਆ ਤੇ ਬਹੁਤ ਹੀ ਵਧੀਆ। ਤੇ ਸਭ ਤੋਂ ਵਧੀਆ ਗੱਲ ਇਹ ਹੁੰਦੀ ਹੈ ਕਿ ਈਜ਼ਲੀ ਵਾਸ਼ੇਬਲ ਹੁੰਦਾ, ਕੋਈ ਇਹਨੂੰ ਜਿੱਦਾਂ ਹੈਂਡ ਵਰਕ ਦੇ ਸੂਟਸ ਦੀ ਕਈ ਇਸ਼ੂ ਹੁੰਦਾ ਕਿ ਮਤਲਬ ਆਪਾਂ ਉਹਨੂੰ ਵਾਸ਼ ਨਹੀਂ ਕਰ ਸਕਦੇ ਜਾਂ ਖਰਾਬ ਹੋ ਜਾਂਦਾ ਹੈ ਨਾ, ਤਾਂ ਐਵੇਂ ਦੀ ਕੋਈ ਗੱਲ ਨਹੀਂ ਹੈਗੀ। ਤੇ ਵਧੀਆ ਇਹ ਲੌਂਗ ਲਾਸਟਿੰਗ ਹੁੰਦੇ ਆ ਸੂਟ, ਕੋਈ ਇਹਨਾਂ ਦੀ ਕੋਈ ਫਿਨਿਸ਼ਿੰਗ ਖਰਾਬ ਨਹੀਂ ਹੁੰਦੀ। ਤੇ ਬਾਕੀ ਜੇ ਆਪਾਂ ਪਾਰਟੀ ਵੀਅਰ ਲਈ ਯੂਜ਼ ਕਰਦੇ ਹਾਂ ਜਾਂ ਕਿਸੇ ਵੀ ਫੰਕਸ਼ਨ 'ਤੇ, ਤੇ ਵਧੀਆ ਸੂਟ ਦੀ ਵੀ ਬਹੁਤ ਵਧੀਆ ਗ੍ਰੇਸ ਆਉਂਦੀ ਆ। ਤਾਂ ਤੁਸੀਂ ਮਤਲਬ ਆਪਦੇ ਜਿਵੇਂ ਕਲੈਕਸ਼ਨ ਦੇ ਵਿੱਚ ਬਾਦਲਾ ਵਰਕ ਦਾ ਇਸ ਤਰ੍ਹਾਂ ਦਾ ਵੀ ਕੋਈ ਸੂਟ ਜ਼ਰੂਰ ਐਡ ਕਰਿਆ ਕਰੋ।
ਹਾਂਜੀ, ਇਹ ਸੀ ਸਾਡੀ ਅੱਜ ਦੀ ਵੀਡੀਓ। ਉਮੀਦ ਕਰਦੇ ਹਾਂ ਕਿ ਵੀਡੀਓ ਤੁਹਾਨੂੰ ਬਹੁਤ ਪਸੰਦ ਆਈ ਹੋਵੇਗੀ। ਵੀਡੀਓ ਪਸੰਦ ਆਈ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ, ਤੇ ਨਾਲ ਹੀ ਬੈਲ ਆਈਕਨ ਦਾ ਨੋਟੀਫਿਕੇਸ਼ਨ ਹੋਊਗਾ, ਉਹਨੂੰ ਤੁਸੀਂ ਪ੍ਰੈਸ ਕਰ ਲਿਓ, ਤਾਂ ਕਰਕੇ ਸਾਡੀ ਜਿਹੜੀ ਵੀਡੀਓਜ਼ ਨੇ ਅਗਲੀਆਂ ਆਉਣ ਵਾਲੀਆਂ, ਉਹਨਾਂ ਦੇ ਤੁਹਾਨੂੰ ਨੋਟੀਫਿਕੇਸ਼ਨ ਮਿਲਦੇ ਰਹਿਣਗੇ। ਸੋ ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ। Thank you.